ਤਾਂ ਇਹਦੇ ਨਾਲ ਹੀ ਆਪਾਂ ਆਈਏ ਜੀ ਜਰਾ ਮਿੰਟੂ ਜੀ khadoor sahib ਵੱਲ ਚੱਲ ਗਏ ਜੀ। ਇੱਕ ਵੀਰ ਦਾ ਕਮੈਂਟ ਵੀ ਆਇਆ ਮੈਨੂੰ, ਉਹਨਾਂ ਨੇ ਕਮੈਂਟ ਉਹਨਾਂ ਨੇ ਪਹਿਲਾਂ ਵੈਸੇ ਕੀਤਾ ਸੀ, ਆਪਾਂ ਉਹਦਾ ਜ਼ਿਕਰ ਵੀ ਕਰ ਲਾਂਗੇ। khadoor sahib ਦੇ ਵਿੱਚ ਮਿੰਟੂ ਜੀ ਕਹਿੰਦੇ ਕਿ ਵੀ ਅੱਜ ਖਬਰਾਂ ਲੱਗੀਆਂ ਨੇ, ਖਾਸ ਕਰਕੇ ਕਹਿੰਦੇ ਕਿ ਬਾਈ ਉੱਥੇ ਖਾਸਾ ਖੜਕਾ ਦੜਕਾ ਹੋਇਆ ਬੂਥ ਲਾਉਣ ਨੂੰ ਲੈ ਕੇ, ਕਹਿੰਦੇ ਕਿ ਤੰਬੂ 'ਚ ਬੰਬੂ ਕੰਮ ਚੱਲ ਪਿਆ ਉੱਥੇ, ਤਾਂ ਕਹਿੰਦੇ ਕਿ ਬਾਈ ਤੰਬੂ ਲਾਉਣ ਨੂੰ ਲੈ ਕੇ ਲੜ।
ਅੱਜ ਮੈਂ ਵੀ ਸਵੇਰੇ ਸਵੇਰੇ ਖਬਰ ਪੜ੍ਹੀ ਸੀ।
ਜੀ
ਇਨਫੈਕਟ ਮੈਂ ਉਹਨਾਂ ਦੇ ਪ੍ਰਿੰਟ ਆਊਟ ਵੀ ਕਢਾਏ, ਜੋ ਸਾਡਾ ਕੰਟਰੋਲ ਰੂਮ ਆ, ਮੁੰਡੇ ਨੂੰ ਕਿਹਾ ਮੈਂ ਤੇ ਉਹਨਾਂ ਨੇ ਕੱਢ ਕੇ ਵੀ ਦਿੱਤੇ ਨੇ, ਪ੍ਰਿੰਟ ਆਊਟ ਵੀ ਨੇ।
ਜੀ ਜੀ ਜੀ
ਆਪਾਂ ਦਿਖਾ ਦਈਏ ਥੋੜਾ ਜਿਹਾ, ਕਿਉਂਕਿ ਹੁੰਦਾ ਕੀ ਆ ਕਿ ਅੱਜ ਕੱਲ੍ਹ ਡਿਜੀਟਲ ਜੋ ਇਹ ਚੱਲਦੇ ਨੇ ਬਈ ਇਹ ਸਾਰੇ ਪਲੇਟਫਾਰਮ, ਉਹ ਹੁੰਦਾ ਕਿ ਬੋਚ ਕੇ ਜੇ ਡਿਲੀਟ ਕਰ ਦਿੰਦੇ ਜਾਂ ਐਡਿਟ ਕਰ ਦਿੰਦੇ ਨੇ ਤੇ ਹਾਂਜੀ ਫਿਰ ਮੁੜ ਕੇ ਸਾਡੇ ਵਰਗੇ ਨੂੰ ਉਹ ਨੋਟਸ ਵੀ ਭੇਜ ਸਕਦੇ ਆ, ਜਾਂ ਆਪਾਂ ਨੂੰ ਪਤਾ ਹੀ ਹੈ ਨਾ ਤਿਕੜਮਾਂ ਦਾ ਕੀ ਕਰਦੇ ਹੁੰਦੇ ਆ।
ਜੀ, ਹਾਂ ਕੀ ਪਤਾ ਕਦੋਂ ਕਰਦੇ ਨੇ ਡੇਟ। ਹਾਂਜੀ ਜੀ,
ਸੋ ਇਹ ਦੋ ਪ੍ਰਿੰਟ ਆਪਾਂ ਦਿਖਾ ਦਿੰਨੇ ਆ। ਆਹ ਹੈਗਾ ABP ਵਾਲਿਆਂ ਦਾ, ਨਾਂ ਲਵਾਂਗੇ ਅਸੀਂ ਬਕਾਇਦਾ, ਹਾਂਜੀ।
ABP ਸਾਂਝਾ ਜਿਹੜਾ ਪੰਜਾਬ ਵਾਲਾ। ਜੀ
ਤੇ ਆਹ ਹੈਗਾ ਜੇ ਚੋਟੀ ਦਾ ਅਖਬਾਰ ਦੈਨਿਕ ਭਾਸਕਰ, ਠੀਕ ਹੈ ਜੀ।
ਜੀ ਜੀ, ਤੋਂ ਵੱਡੇ ਵੱਡੇ ਤੁਸੀਂ ਕਹ ਲਓ ਵੈਬ ਚੈਨਲ ਆ ਜਿਹੜੇ ਸਟੋਰੀਆਂ ਕਰਦੇ ਇਹਨਾਂ ਤੋਂ।
ਹਾਂਜੀ, ਕੱਲ੍ਹ ਹੀ ਆਪਣੇ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ, ਭਰਾ ਹੀ ਨੇ ਆਪਣੇ, ਉਹ ਇਹਨਾਂ ਦੀ ਬਹੁਤ ਪ੍ਰੇਸ ਕਰ ਰਹੇ ਸੀ ਪੋਸਟ ਪਾ ਕੇ ਦੈਨਿਕ ਭਾਸਕਰ ਵਾਲਿਆਂ ਦੀ ਕਿ ਹਾ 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 ਬਈ ਇਹਨਾਂ ਦੀ ਤੇ ਕਮਾਲ ਦੀ ਕਵਰੇਜ ਹੈ। ਹੁਣ ਆਪਾਂ ਤੇ EMPLOYEE ਵੀ ਰਹੇ ਆ ਇਹਨਾਂ ਦੇ, ਕਹਿ ਲਓ ਕਿ <laughs> ਬਈ ਸਾਰਾ ਕੁਛ ਹੈ, ਪਰ ਗੱਲ ਹੈ ਕਿ ਜਿੱਥੇ ਗੱਲ ਕਰਨੀ ਬਣਦੀ ਹੈ ਉੱਥੇ ਕਰਨੀ ਚਾਹੀਦੀ ਆ। ਸਿਸਟਮ ਇਹ ਆ ਕਿ ਮੈਂ ਵੀ ਹੈਰਾਨ ਰਹਿ ਗਿਆ ਕਿ ਯਾਰ Amritpal singh ਦੇ ਸਮਰਥਕ ਤੇ ਹੁਣੇ ਹੀ ਬੁਰਸ਼ਾਗਰਦੀ ਤੇ ਉਤਰ ਆਏ ਆ, ਤੇ ਯਤਨ ਤੋਂ ਬਾਅਦ ਕੀ ਕਰੂਗੇ? ਪਰ ਹੈਰਾਨਗੀ ਦੀ ਗੱਲ ਹੈ ਜੇ ਪੰਜਾਬੀ ਵਾਲੀ ਖਬਰ ਪੜ੍ਹੀਏ, ਇਹਦੇ ਵਿੱਚ ਕਹਿੰਦੇ ਕਿ ਲੋਕ ਸਭਾ ਹਲਕਾ khadoor sahib ਵਿੱਚ ਮਾਮਲਾ ਜਿਹੜਾ ਉਹ ਕਾਫੀ ਚਰਚਾ ਦੇ ਅੰਦਰ ਆ। ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਤੇ khadoor sahib ਤੋਂ ਆਜ਼ਾਦ ਉਮੀਦਵਾਰ Amritpal singh ਦੇ ਚੋਣ ਮੈਦਾਨ 'ਚ ਉਤਰਨ ਤੋਂ ਪਹਿਲਾਂ ਸਮੀਕਰਨ ਬਦਲੇ ਆ।
ਜੀ
ਇਸ ਦੌਰਾਨ Amritpal singh ਦੇ ਸਮਰਥਕਾਂ ਤੇ ਆਪ ਵਲੰਟੀਅਰਾਂ ਵਿਚਾਲੇ ਟਕਰਾਅ ਦੀ ਖਬਰ ਆਈ ਆ। ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਕਿ Amritpal singh ਦੇ ਸਮਰਥਕਾਂ ਨੇ ਬੂਥ ਲਾਉਣ ਨੂੰ ਲੈ ਕੇ ਵਲੰਟੀਅਰਸ ਦੀ ਕੁੱਟਮਾਰ ਕੀਤੀ ਆ।
ਜੀ
ਅੱਛਾ ਜੀ, ਅੱਗੇ ਜੇ ਤੁਸੀਂ ਵੇਖੋਗੇ ਤਾਂ ਇਹਦੇ ਵਿੱਚ ਇਹਨਾਂ ਨੇ ਫਿਰ ਖਬਰ ਦਾ ਵਿਸਥਾਰ ਦਿੱਤਾ ਹੈ ਕਿ ਇਸ ਦੌਰਾਨ ਵਲੰਟੀਅਰਾਂ ਤੇ Amritpal singh ਦੇ ਸਮਰਥਕਾਂ ਵਿਚਾਲੇ ਬਹਿਸ ਸ਼ੁਰੂ ਹੋ ਗਈ, ਮਾਮਲਾ ਭਖ ਗਿਆ ਤੇ Amritpal singh ਦੇ ਸਮਰਥਕ ਤੇ ਆਪ ਵਲੰਟੀਅਰ ਹੱਥੋਂ ਪਾਈ ਹੋ ਗਏ। Amritpal singh ਸਮਰਥਕਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਕੁੱਟਿਆ ਗਿਆ।
ਜੀ
ਇਸ ਘਟਨਾ ਵਿੱਚ ਕਈ ਵਲੰਟੀਅਰਾਂ ਨੂੰ ਸੱਟਾਂ ਵੀ ਲੱਗੀਆਂ ਹਨ। ਉਧਰ ਆਪ ਬੁਲਾਰੇ ਨੇ ਕਿਹਾ ਕਿ ਇਸ ਨਿੰਦਣਯੋਗ ਘਟਨਾ ਦੀ ਸਮਾਜ ਦੇ ਸਾਰੇ ਵਰਗਾਂ ਵੱਲੋਂ ਆਲੋਚਨਾ ਕੀਤੀ ਗਈ ਆ। ਇਸ ਮਨਮਾਨੀ ਦਾ ਮਕਸਦ ਲੋਕਤੰਤਰੀ ਪ੍ਰਕਿਰਿਆ ਨੂੰ ਖਤਰੇ ਵਿੱਚ ਪਾਉਣਾ ਹੈ। ਨਾਲ ਉਹ ਕਹਿੰਦੇ ਆ ਕਿ ਸੂਬੇ ਦੇ ਲੋਕ ਹਿੰਸਾ ਨਾਲੋਂ ਵੋਟਾਂ ਨੂੰ ਪਹਿਲ ਦੇ ਕੇ ਇਸ ਸ਼ਰਮਨਾਕ ਕਾਰੇ ਦਾ ਮੂੰਹ ਤੋੜਵਾਂ ਜਵਾਬ ਦੇਣਗੇ।
ਜੀ,
ਸਿਮਿਲਰ ਖਬਰ ਜਿਹੜੀ ਉਹ ਦੈਨਿਕ ਭਾਸਕਰ 'ਚ ਹੈ। ਇਹ ਪਤਾ ਨਹੀਂ ਕਾਪੀ ਕਿਹਨੇ ਕੀਤੀ ਆ, ਪੇਸਟ ਕਿਹਨੇ ਮਾਰੀ ਆ। ਦੋਨਾਂ ਦੀ ਵਰਡਿੰਗ, ਯਾਨੀ ਇੱਕ ਦੀ ਹਿੰਦੀ 'ਚ ਆ, ਇੱਕ ਦੀ ਪੰਜਾਬੀ 'ਚ ਆ। ਇਹ ਆਪਸ 'ਚ ਫੈਸਲਾ ਕਰਨ, ਹਾਂਜੀ, ਆਪਸ 'ਚ ਫੈਸਲਾ ਕਰ ਲੈਣ ਕਿ ਕਿਸਨੇ ਇਹ ਖਬਰ ਪਹਿਲਾਂ ਕੀਤੀ ਆ, ਬ੍ਰੇਕ ਕੀਤੀ ਆ ਤੇ ਕਿਸਨੇ ਕਾਪੀ ਕੀਤੀ ਆ।
ਹੋ ਸਕਦਾ ਗੂਗਲ ਭੈਣ ਜੀ ਨੇ ਸਪੋਰਟ ਕੀਤੀ ਹੋਵੇ ਇਹਨਾਂ ਨੂੰ ਇਹ ਕਿਸੇ ਨੂੰ।
ਹੁਣ ਇਹ ਖਬਰ ਮੈਂ ਪੜ੍ਹ ਕੇ ਸੁਣਾ ਦਿੱਤੀ ਹੈ। ਦੇਖੋ, ਕਿਸੇ ਦੇ ਤੁਸੀਂ ਸਮਰਥਕ ਹੋ, ਵਿਰੋਧੀ, ਆਪਾਂ ਸ਼ੁਰੂ ਤੋਂ ਇਹੀ ਲਾਈਨ ਜਿਹੜੀ ਆ ਉਹ ਖਿੱਚ ਕੇ ਚੱਲੇ ਆ ਕਿ ਨਾ ਤਾਂ ਅਸੀਂ amritpal singh ਲਈ ਕੋਈ ਪ੍ਰਚਾਰ ਕਰਦੇ ਆ, ਅਸੀਂ ਉਹਨਾਂ ਚੋਂ ਨਹੀਂ ਹੈ ਜਾ ਕੇ ਉੱਥੇ ਬੈਠੇ ਰਹਿੰਦੇ ਸੀ 4-4 ਦਿਨ ਕਿ ਇੰਟਰਵਿਊ ਬਾਬਾ ਜੀ ਦੀ ਕਰਨੀ ਹੈ, ਭਾਈ ਸਾਹਿਬ ਦੀ ਇੰਟਰਵਿਊ ਕਰਨੀ ਹੈ। ਤੇ ਜਦੋਂ ਮੁੜ ਕੇ ਭਾਈ ਸਾਹਿਬ ਤੇ ਪਈ ਤੇ ਭਾਈ ਸਾਹਿਬ ਨੂੰ ਗਾਇਬ ਹੀ ਕਰ ਦਿੱਤਾ ਆਪਦੀਆਂ ਸਕਰੀਨਾਂ ਤੋਂ। ਹੁਣ ਫੇਰ ਚੜ੍ਹਤ ਹੋ ਗਈ ਤੇ ਹੁਣ ਫੇਰ ਲੈ ਕੇ ਮਾਈਕ ਤੇ ਲੱਗੇ ਆ ਦੂਓ ਦੂ ਜਿਹੜੇ ਖਾਸ ਤੌਰ ਤੇ ਵੈਬ,
ਪਹਿਲਾਂ ਉਹਨਾਂ ਨੇ ਨਾਂ ਦੇ ਵਿੱਚੋਂ ਕੱਟਿਆ ਭਾਈ ਲਿਖਣਾ, ਕੱਲਾ amritpal singh, ਫਿਰ ਕੱਲਾ ਅੰਮ੍ਰਿਤਪਾਲ ਤੇ ਆ ਗਏ ਉਹ।
ਹਾਂ ਫਿਰ ਅੰਮ੍ਰਿਤਪਾਲ ਲਿਖਦੇ ਰਹੇ। ਅਸੀਂ ਪਹਿਲਾਂ ਵੀ amritpal singh ਲਿਖਦੇ ਰਹੇ ਤੇ ਹੁਣ ਵੀ ਆਪਦੀ ਥੰਬਨੇਲ 'ਚ ਉਹੀ ਲਿਖਦੇ ਆ, ਨਾ ਵਧਾਇਆ ਨਾ ਘਟਾਇਆ, ਸਾਡੇ ਥੰਬਨੇਲ 'ਚ ਉਹੀ ਰਹਿੰਦਾ।
ਹਾਂ ਹਾਂਜੀ, ਨਾ ਵਧਾਇਆ, ਉੱਥੇ ਰੱਖਿਆ
ਅੱਛਾ, ਅੱਜ ਦੀ ਘੜੀ 'ਚ ਫੇਰ ਚੱਲ ਪਏ ਉਸੇ ਰਾਹ ਤੇ, ਦੋ ਮਾਈਕ ਫੜ ਲਏ, ਚੋਣ ਜ਼ਾਬਤਾ ਲੱਗਾ, ਦੇ ਤੇਰੇ ਦੀ ਦੇ ਤੇਰੇ ਦੀ। ਹੁਣ ਯਾਰ ਆਹ ਗੱਲ ਜਿਹੜੀ ਹੈ, ਚਲੋ ਆਪਾਂ ਕਹਿੰਦੇ ਕਿ ਅਸੀਂ ਵਿਚਾਲੇ ਰਹਿ ਕੇ ਵਿਚਾਲੇ ਖੜ ਕੇ ਜੇ ਸੋਚੀਏ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਨੂੰ ਸਾਰੀ ਖਬਰ ਪੰਜਾਬੀ ਚੋਂ ਪੜ੍ਹ ਕੇ ਦੱਸੀ ਆ, ਕਿਤੇ ਹੈ ਉਸ ਜਗ੍ਹਾ ਦਾ ਜ਼ਿਕਰ?
ਜੀ।
ਪੱਤਰਕਾਰਤਾ ਕਿੱਥੋਂ ਸ਼ੁਰੂ ਹੁੰਦੀ ਆ? ਆਪਾਂ ਨੂੰ ਖਬਰ ਬਣਾਉਣ ਲੱਗਿਆਂ ਸਾਡੇ ਸੀਨੀਅਰ ਜਿਹੜੇ ਸੀ ਕੀ ਕਹਿੰਦੇ ਹੁੰਦੇ ਸੀ ਕਿ ਬਾਈ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿੱਥੋਂ, ਕਿਵੇਂ, ਕਦੋਂ, ਕਿਹਦੇ ਵੱਲੋਂ, ਕੌਣ, ਇਹ ਕੱਕਿਆਂ ਦਾ ਧਿਆਨ ਰੱਖਣਾ ਚਾਹੀਦਾ ਆ, 4 ਕੇ 5 ਕੱਕੇ ਹਨਾ, ਕਿ ਬਾਈ ਹਾਂ ਕੌਣ ਦਾ ਮਤਲਬ ਕਿ ਕਿੰਨੇ ਕੀਤਾ, ਸਭ ਕੁਝ ਕੀਤਾ, ਕਿਵੇਂ ਕੀਤਾ, ਤਾਂ ਬਾਕੀ ਉਹਨਾਂ ਦੇ ਵਰਸ਼ਨ ਜੋੜੇ ਉਹ ਸਾਰੀ ਪੂਰੀ ਹੁੰਦੀ ਆ।
ਕੌਣ? ਹਾਂਜੀ, ਹਾਂ, ਮਤਲਬ ਪੰਜ ਕੱਕੇ ਪੂਰੇ ਚਾਰ ਪੰਜ। ਹਾਂਜੀ ਹਾਂਜੀ।
ਤੁਸੀਂ ਮੈਨੂੰ ਦੱਸੋ ਕਿ ਜੋ ਇਹਦੇ ਵਿੱਚ ਕੁੱਟਮਾਰ ਹੋਈ ਆ ਉਹ ਥਾਂ ਹੈਗੀ ਆ ਕਿਤੇ ਵੀ ਫਲਾਣੇ ਪਿੰਡ ਹੋਈ ਆ? ਵਲੰਟੀਅਰਾਂ ਨੂੰ ਸੱਟਾਂ ਲੱਗੀਆਂ ਨੇ, ਆਖੇ ਵਲੰਟੀਅਰ ਕਿਹੜੇ ਹਸਪਤਾਲ 'ਚ ਨੇ ਬਾਈ?
ਫਿਰ ਪੁਲਿਸ ਨੇ ਮਾਮਲਾ ਕਿਉਂ ਨਹੀਂ ਦਰਜ ਕੀਤਾ? ਇਲੈਕਸ਼ਨ ਕਮਿਸ਼ਨ ਕਿੱਥੇ ਸੀ
ਬਿਲਕੁਲ ਜਿਹੜੀ ਸੱਤਾਧਾਰੀ ਧਿਰ ਆ ਉਹਦੇ ਵਲੰਟੀਅਰ ਕੁੱਟੇ ਜਾਣ, ਉਹਨਾਂ ਨੂੰ ਸੱਟਾਂ ਲੱਗ ਜਾਣ। ਤੁਸੀਂ ਕਹਿ ਰਹੇ ਹੋ ਜੀ ਕਈ ਵਲੰਟੀਅਰ ਕੁੱਟੇ ਗਏ ਤੇ ਕਈਆਂ ਨੂੰ ਸੱਟਾਂ ਲੱਗੀਆਂ ਨੇ, ਉਹ ਵਲੰਟੀਅਰ ਕਿੱਥੇ ਗਏ? ਚਲੇ ਦਰਿਆ 'ਚ ਛਾਲ ਮਾਰ ਗਏ ਨੇ ਉਹ।
ਜੀ?
ਕੋਈ ਆਮ ਆਦਮੀ ਪਾਰਟੀ ਦਾ ਬੁਲਾਰਾ ਉਹ ਇਹਨਾਂ ਨੂੰ ਵਰਸ਼ਨ ਦੇ ਰਿਹਾ, ਉਹਦਾ ਨਾਮ ਕੀ ਆ? ਆਪ ਪਾਰਟੀ ਦਾ ਬੁਲਾਰਾ ਸੀਗਾ
ਲੋਕ ਸਭਾ ਹਲਕਾ ਕਿੱਡਾ ਵੱਡਾ ਹੁੰਦਾ, ਕਿਤੋਂ ਕੋਈ ਵਿਧਾਨ ਸਭਾ ਹਲਕਾ ਦੱਸ ਦਿਓ ਘੱਟੋ ਘੱਟ।
ਲੋਕ ਸਭਾ ਹਲਕਾ khadoor sahib, ਕਿੱਥੇ ਘਟਨਾ ਹੋਈ ਹੈ?
ਹਾਂਜੀ
ਵਿਧਾਨ ਸਭਾ ਹਲਕਾ ਕਿਹੜਾ, ਸ਼ਹਿਰ ਕਿਹੜਾ, ਸਟੇਸ਼ਨ ਕਿਹੜਾ ਜਿੱਥੋਂ ਖਬਰ ਲੱਗੀ ਹੈ? ਮਤਲਬ ਕਿ ਨਿਰੋਲ ਸਿੱਧੀਆਂ ਪਾਣੀ 'ਚ ਡਾਂਗਾਂ ਨੇ ਕਿ ਯਾਰ ਤੁਸੀਂ ਖਬਰ ਪਲਾਂਟ ਕਰ ਰਹੇ ਹੋ ਕਿਸੇ ਦੇ ਖਿਲਾਫ। ਅਖੀਰ ਦੇ ਵਿੱਚ ਉਹ ਲਾਈਨ ਕੀ ਕਹਿੰਦੀ ਆ ਕਿ ਬਾਈ ਹਿੰਸਾ ਦਾ ਮੂੰਹ ਤੋੜਵਾਂ ਜਵਾਬ ਵੋਟ ਰਾਹੀਂ, ਤਾਂ ਉਹ ਸਾਰੀ ਖਬਰ ਇੱਥੇ ਆ ਕੇ ਖਤਮ ਹੋ ਜਾਂਦੀ ਆ ਕਿ ਖਬਰ ਪਲਾਂਟ ਕਿਵੇਂ ਹੋਈ ਆ, ਕਾਹਤੋਂ ਹੋਈ ਆ।
ਹਾਂ, ਉਹਦਾ ਸਿੱਟਾ ਜਾਂ ਸਾਰ ਕੱਢ ਲਈਏ ਤਾਂ ਜੀ।
ਅੱਛਾ, ਸਭ ਤੋਂ ਵੱਡੀ ਗੱਲ ਇਹ ਆ ਕਿ ਇਹਦੇ 'ਚ ਕਿਸੇ ਵੀ ਉਮੀਦਵਾਰ ਦਾ ਜਾਂ amritpal singh ਦੇ ਸਮਰਥਕਾਂ ਦਾ ਕਿਤੇ ਕੋਈ ਵਰਸ਼ਨ ਹੀ ਨਹੀਂਗਾ। ਤੁਸੀਂ ਪੱਖ ਤੇ ਲਿਖੋ ਨਾ। ਸੋ ਇਹ ਖਬਰ ਪੜ੍ਹ ਕੇ ਮੈਂ ਵੀ ਹੈਰਾਨ ਰਹਿ ਗਿਆ, ਮੈਨੂੰ ਵੀ ਲੱਗਿਆ ਯਾਰ ਇਹ ਬੁਰਸ਼ਾਗਰਦੀ ਆ, ਧੱਕੇਸ਼ਾਹੀ ਆ ਕਿ ਬੂਥ ਤਾਂ ਜਿਹਦਾ ਮਰਜ਼ੀ ਭਾਵੇਂ ਭਾਰਤੀ ਜਨਤਾ ਪਾਰਟੀ ਵਾਲੇ ਹੋਣ, ਯਾਰ ਉਹਨਾਂ ਦਾ ਲੱਗਣ ਦਿਓ, ਤਾਂ ਹੀ ਪਤਾ ਲੱਗੂਗਾ ਨਾ ਕਿ ਉੱਥੇ ਕੌਣ ਜਾਂਦਾ, ਕਿੰਨੇ ਕੁ ਲੋਕ ਜਾਂਦੇ ਨੇ।
ਇਹ ਥੋੜੀ ਹੈ। ਹਾਂ ਠੀਕ ਆ, ਕੋਈ ਬੰਦਾ ਕਹਿ ਸਕਦਾ ਕਿ ਆਪਾਂ ਆਪਦੇ ਪਿੰਡ ਦੇ ਵਿੱਚ ਯਾਰ ਨਹੀਂ ਲੱਗਣ ਦੇਣਾ, ਉਹ ਸਾਰੇ ਸਹਿਮਤ ਹੋ ਕੇ ਇੱਕ ਪਾਸੇ ਤੁੱਲ ਜਾਣ ਤਾਂ ਠੀਕ ਹੈ।
ਹਾਂ, ਜੇ ਕੋਈ ਬੰਦਾ ਹੀ ਨਾ ਹੋਊ ਉੱਥੇ ਆਪਣੇ ਆਪ ਹੀ ਨਹੀਂ ਲੱਗਣਾ।
ਜੇ ਇੱਕ ਸਿੰਗਲ ਬੰਦਾ ਵੀ ਪਿੰਡ 'ਚ ਉੱਠ ਕੇ ਕਹਿੰਦਾ ਕਿ ਬਾਈ ਮੈਂ ਤੇ ਲਾਉਣਾ, ਅਗਲੇ ਨੂੰ ਕਹਾ ਕਿ ਸਤਿਕਾਰ ਸਹਿਤ ਭਰਾ ਸਾਡੇ ਪਿੰਡ 'ਚ ਲੱਗਦੇ ਨੇ, ਕਈ ਬੂਥ ਲੱਗਦੇ ਆ।
ਤੇ ਆਮ ਆਦਮੀ ਪਾਰਟੀ ਦੇ ਕਿੰਨੇ ਵਲੰਟੀਅਰ ਸੀ, ਇਕੱਲੇ ਇਕੱਲੇ ਬੂਥ ਲਾਉਂਦੇ ਰਹੇ ਆ, ਨਰਿੰਦਰ ਕੌਰ ਭਰਾਜ ਵਰਗੇ ਖਬਰਾਂ ਲੱਗੀ ਜੀ।
ਤੇ ਸਾਡੇ ਹਾਂਜੀ ਬਿਲਕੁਲ ਨਰਿੰਦਰ ਕੌਰ ਭਰਾਜ ਨੇ ਲਾਇਆ, ਉਹ ਬੂਥ ਤੋਂ ਹੀ ਕਹਿ ਲਓ ਕਿ MLA ਤੱਕ ਪਹੁੰਚੀ ਹੈ।
ਜੀ
ਤਾਂ ਸਾਡੇ ਪਿੰਡ ਵੀ ਕਈ ਨੇ, ਉਹ ਚਾਹ ਬੈਠੇ ਦੂਜੇ ਕੋਲ ਪੀਂਦੇ ਹੁੰਦੇ ਆ, ਬੂਥ ਉਹਨਾਂ ਦਾ ਦੂਜਾ ਹੁੰਦਾ, ਉੱਥੇ ਡਿਊਟੀ ਦੇ ਰਹੇ ਹੁੰਦੇ ਆ, ਚਾਹ ਦੂਜੇ 'ਚ ਆ ਕੇ ਪੀਂਦੇ ਹੋ, ਰੋਟੀ ਆਈ ਆ ਤੂੰ ਇੱਧਰ ਆ ਜਾ ਯਾਰ।
ਹਾਂ, ਉਹਨਾਂ ਨੇ ਪਹਿਲਾਂ ਆ ਗਏ ਯਾਰ ਤੁਸੀਂ ਪਿਆ ਦਿਓ
ਆਹ ਹੀ ਹੁੰਦਾ ਨਾ ਸਾਡਾ ਸਾਂਝ ਵਾਲਾ ਕੰਮ, ਆਹੀ ਵੋਟਾਂ ਦਾ ਤਿਉਹਾਰ ਆ।
ਜੀ।
ਤਾਂ ਬਹੁਤ ਗਲਤ ਗੱਲਾਂ ਨੇ। ਤੇ ਇਸ ਮਾਮਲੇ 'ਚ ਤੁਸੀਂ ਗੱਲਾਂ ਕੀਤੀਆਂ ਸਾਰਿਆਂ ਨਾਲ, ਅਖਬਾਰ ਤੱਕ ਵੀ ਪਹੁੰਚ ਕੀਤੀ ਹੈ ਕਿ ਬਈ ਯਾਰ ਚੱਲਦੀ ਚੋਣ ਦੇ ਵਿੱਚ ਘੱਟੋ ਘੱਟ ਥੋੜੀ ਸ਼ਰਮ ਕੀਤੀ ਜਾਵੇ, ਪਰ ਸ਼ਰਮ ਹੈ ਕਿ ਇਨਕੋ ਆਤੀ ਨਹੀਂ ਹੈ, ਸ਼ਰਮ ਹੈ ਮਗਰ ਇਨਕੋ ਆਤੀ।
ਜੀ। ਨਹੀਂ, ਮੈਂ ਗੱਲ ਕੀਤੀ ਸੀ ਜੀ ਇੱਧਰਲੇ ਪਾਸੇ ਸੁਖਪ੍ਰੀਤ ਸਿੰਘ, ਧੰਨਵਾਦ ਸੀ ਕੰਟਰੀਬਿਊਟ ਕੀਤਾ, ਨਾਲ ਹੀ ਆਸਟ੍ਰੇਲੀਆ ਤੋਂ ਜੁੜਦੇ, ਕਹਿੰਦੇ ਰੋਜ਼ ਰਿਕਾਰਡਡ ਪ੍ਰੋਗਰਾਮ ਸੁਣਦਾ ਤੁਹਾਡਾ, ਚਲੋ ਮਿਹਰਬਾਨੀ ਜੀ। ਮੈਂ ਗੱਲ ਕੀਤੀ ਮਿੰਟੂ ਜੀ, ਇਹਨਾਂ ਦੇ ਅੰਮ੍ਰਿਤਸਰ ਦੇ ਜਿਹੜੇ ਇੰਚਾਰਜ ਨੇਗੇ, ਉਹ ਕਹਿੰਦੇ ਜੀ ਕਿ ਬਾਈ ਗੱਲਬਾਤ ਹੈਗੀ ਹੈ। ਮੈਂ ਕਿਹਾ ਜੀ ਦੱਸੋ ਫਿਰ ਵੀ ਕੀ ਗੱਲਬਾਤ ਹੈ, ਕਹਾਣੀ ਦੱਸੋ ਮੈਨੂੰ ਜਰਾ ਕਿੱਥੋਂ ਦੀ ਹੈ।
ਮਤਲਬ ਕਿ ਇਹਨਾਂ ਦੇ amritpal singh ਦੇ ਸਮਰਥਕ ਜਿਹੜੇ, ਅੱਛਾ ਦੈਨਿਕ ਭਾਸਕਰ ਵਾਲੇ, ਅੱਛਾ ਜੀ
ਨਹੀਂ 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 ਜੀ, ਭਾਸਕਰ ਦੀ ਗੱਲ ਕਰ ਰਿਹਾ ਮੈਂ, ਦੇ ਇੰਚਾਰਜ ਨੇ ਜਿਹੜੇ। ਮੈਂ ਉਹਨਾਂ ਨੂੰ ਪੁੱਛਿਆ, ਉਹ ਮੈਨੂੰ ਕਹਿੰਦੇ ਜੀ ਕਿ ਹੈਗੀ ਹੈ। ਮੈਂ ਕਿਹਾ ਵੀ ਖਬਰ ਲੱਗੀ ਤੁਹਾਡੇ ਡਿਜੀਟਲ ਵਰਜਨ ਦੇ ਵਿੱਚ, ਕਹਿੰਦੇ ਕਿ ਜਿਨ੍ਹਾਂ ਨੇ ਲਾਈ ਹੈ ਖਬਰ ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦੇ ਦਿੰਦਾ।
ਜੀ,
ਮੈਂ ਕਿਹਾ ਜੀ ਦੇ ਦਿਓ ਮੈਨੂੰ ਨੰਬਰ।
ਕੀ ਬਾਤ ਹੈ,
ਮੈਂ ਉਹਨਾਂ ਨੂੰ ਪੁੱਛਿਆ, ਇਹ ਜੀ ਕਹਿੰਦੇ ਕਿ ਬਾਬਾ ਬਕਾਲਾ ਲਾਗੇ ਕੋਈ ਪਿੰਡ ਆ। ਮੈਂ ਕਿਹਾ ਜੀ ਅੱਛਾ। ਉਹਨਾਂ ਨੇ ਚਲੋ ਪਿੰਡ ਦਾ ਨਾਂ ਵੀ ਦੱਸਿਆ ਵੀ ਮੈਨੂੰ ਦੱਸ ਦਿੱਤਾ, ਚਲੋ ਮੈਂ ਆਪਾਂ ਜ਼ਿਕਰ ਨਹੀਂ ਕਰਦੇ।
ਪਿੰਡ ਦਾ ਨਾਂ ਨਹੀਂ।
ਮੈਂ ਕਿਹਾ ਫਿਰ ਤੁਸੀਂ ਖਬਰ ਦੇ ਵਿੱਚ ਕਿਉਂ ਨਹੀਂ ਲਿਖਿਆ ਪਿੰਡ ਦਾ ਨਾਂ?
ਹੂੰ ਹੂੰ
ਉਹ ਜੀ ਮੇਰੇ ਕੋਲ ਇਨਪੁਟ ਆਈ ਸੀ ਕੱਲ੍ਹ ਤੇ ਮੈਨੂੰ ਕੱਲ੍ਹ ਪਤਾ ਲੱਗਿਆ, ਉਸ ਤੋਂ ਬਾਅਦ ਮੈਂ ਕੰਮ 'ਚ ਉਲਝ ਗਿਆ ਭਾਜੀ।
ਹੱਦ ਹੋ ਗਈ।
ਮੈਂ ਕਿਹਾ ਮੈਨੂੰ ਭਾਜੀ ਨੰਬਰ ਦੇ ਦਿਓ ਬੰਦਿਆਂ ਦਾ,
ਤੇ ਆਪ ਨਹੀਂ ਕੰਮ ਤੇ ਤੁਹਾਡਾ ਅਸਲ ਦੇ ਵਿੱਚ ਆਇਆ, ਹੋਰ ਤੁਸੀਂ ਉੱਥੇ ਕੀ ਮੱਛੀਆਂ ਫੜਦੇ ਜੇ ਬਈ, ਜਿਹੜਾ ਤੁਹਾਡਾ ਕੋਈ ਵੱਖਰਾ ਕੰਮ ਆ?
ਆਹ ਸਪੈਸ਼ਲ ਪੇਂਟ ਦਿੱਤਾ ਸੀ ਜਿਹੜਾ ਤੁਸੀਂ ਕਰੀ ਜਾਂਦੇ ਹੋਗੇ ਬੈਠੇ।
ਕਮਾਲ ਦੀ ਗੱਲ ਹੈ ਕਿ ਯਾਰ ਤੁਸੀਂ ਪਿੰਡ ਦਾ ਨਾਂ ਨਹੀਂ ਪਾ ਰਹੇ
ਤੇ ਮੈਂ ਪੁੱਛਿਆ, ਮੈਂ ਕਿਹਾ ਨੰਬਰ ਦੇ ਦਿਓ ਮੈਨੂੰ ਉਹ ਬੰਦਿਆਂ ਦਾ, ਘੱਟੋ ਘੱਟ ਪਤਾ ਤਾਂ ਲੱਗ ਜੇ।
ਜੀ।
ਉਹਨਾਂ ਨੇ ਕੋਈ ਨੰਬਰ ਨੰਬਰ ਨਹੀਂ ਦਿੱਤਾ। ਮੈਨੂੰ ਕਹਿੰਦੇ ਥੋੜੀ ਦੇਰ ਰੁਕੋ ਜੀ ਮੈਂ ਦਿੰਦਾ। ਬਾਅਦ ਦੇ ਵਿੱਚ ਉਹਨਾਂ ਨੇ ਕੋਈ ਫੋਨ ਕਾਲ ਨਹੀਂ ਚੱਕਿਆ ਜੀ। ਤਾਂ ਉਸ ਤੋਂ ਬਾਅਦ ਅੱਗੇ ਅੱਗੇ ਜਾ ਕੇ ਕਹਾਣੀ ਫਿਰ ਕੀ ਹੋਈ ਮਿੰਟੂ ਜੀ, ਮੈਂ ਗੱਲ ਕੀਤੀ amritpal singh ਦੇ ਪਿਤਾ ਜੀ ਨਾਲ, ਉਹ ਕਹਿੰਦੇ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਉਲਟਾ ਉਹ ਮੈਨੂੰ ਕਹਿੰਦੇ ਸਾਨੂੰ ਦੱਸੋ ਤਾਂ ਸਹੀ ਕਿੱਥੇ ਹੋਈ ਆ। ਮੈਂ ਕਿਹਾ ਜੀ ਕੀ ਗੱਲ, ਮੈਂ ਕਿਹਾ ਵੀ ਤੁਹਾਡੇ ਹਲਕੇ 'ਚ ਹੀ ਹੋਈ ਆ।
ਨਾ ਵੀ ਅਸੀਂ ਆਪਦੇ ਬੰਦਿਆਂ ਨੂੰ ਅਸੀਂ ਵੀ ਰੋਕੀਏ ਟੋਕੀਏ।
ਤੇ ਮੈਨੂੰ ਉਹਨਾਂ ਦੀ ਟੀਮ 'ਚੋਂ ਕਿਸੇ ਬੰਦੇ ਦਾ ਫੋਨ ਆ ਗਿਆ, ਮੈਨੂੰ ਕਹਿੰਦੇ ਭਾਜੀ ਸਾਨੂੰ ਕੋਈ ਖਬਰ ਖੋਬਰ ਦੱਸੋ ਕਿੱਥੇ। ਮੈਂ ਉਹਨਾਂ ਨੂੰ ਲਿੰਕ ਭੇਜ ਦਿੱਤੇ, ਮੈਂ ਕਿਹਾ ਜੀ ਇਹ ਖਬਰਾਂ ਚੱਲ ਗਈਆਂ ਨੇ, ਤੁਸੀਂ ਦੇਖ ਲਓ, ਚਲੋ ਵੈਰੀਫਾਈ ਕਰਨਗੇ। ਫਿਰ ਮੈਂ ਦੂਜੇ ਪਾਸੇ ਗਿਆ, laljit singh bhullar ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਭਾਜੀ ਕੋਈ ਗੱਲ ਹੀ ਨਹੀਂ ਹੈਗੀ ਇਸ ਤਰ੍ਹਾਂ ਦੀ।
ਹਾਂ ਬਿਲਕੁਲ। ਲਓ ਦੱਸ ਫਿੱਟੇ ਮੂੰਹ ਤੁਹਾਡਾ। ਪੀੜਤ ਧਿਰ, ਜਿਹਨੂੰ ਤੁਸੀਂ ਪੀੜਤ ਧਿਰ ਕਹਿ ਰਹੇ ਹੋ, ਉਹ ਕਹਿ ਰਹੇ ਜੀ ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਮਤਲਬ ਇਹ ਕਿ ਖਬਰ ਦਾ ਵਰਕਾ ਹੀ ਪਾੜਤਾ ਸਾਰੀ ਦਾ, ਮਤਲਬ ਕੋਈ ਹੈ ਨਹੀਂ ਗੱਲਬਾਤ, ਇਹਨਾਂ ਨੇ ਪਲਾਂਟ ਕਰਕੇ ਖਬਰ ਚਲਾ ਦਿੱਤੀ। ਤੇ ਹੁਣ ਆਪਾਂ ਉਹਦਾ ਸੱਚ ਹੈ ਬਾਈ, ਅਸੀਂ ਜਿਹੜੀ ਗੱਲ ਹੈ ਨਾ ਤੁਹਾਨੂੰ ਉਹ ਦੱਸ ਰਹੇ ਹਾਂ ਦੋਨਾਂ ਧਿਰਾਂ ਤੋਂ ਬਾਅਦ ਸਿੱਟੇ ਦੇ ਉੱਤੇ ਹੈ ਕੀ ਆ, ਸੱਚ ਕੀ ਆ ਉਹਦਾ।
ਕਮਾਲ ਦੀ ਗੱਲ ਹੈ ਕਿ ਪੀੜਤ ਧਿਰ ਕਹੀ ਜਾਂਦੀ ਕਿ ਗੱਲ ਹੀ ਕੋਈ ਨਹੀਂ ਹੋਈ।
ਜੀ ਜੀ
ਤੇ ਭਾਈ ਤੁਸੀਂ ਦੱਸੋ, ਤੁਸੀਂ ਕਹਿ ਰਹੇ ਹੋ ਕਿ ਵਲੰਟੀਅਰ ਜ਼ਖਮੀ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ, ਕੋਈ ਪੁਲਿਸ ਦਾ ਵਰਸ਼ਨ ਨਹੀਂ ਹੈਗਾ ਵਿੱਚ, ਕਿਸੇ ਧਿਰ ਦਾ ਵਰਸ਼ਨ ਨਹੀਂ ਹੈਗਾ, ਕਿਸੇ ਪੀੜਤ ਦਾ ਵਰਸ਼ਨ ਨਹੀਂ ਹੈਗਾ, ਕੋਈ ਪਿੰਡ ਦਾ ਜ਼ਿਕਰ ਨਹੀਂ ਹੈਗਾ। ਯਾਰ ਬਸ ਹਵਾ 'ਚ ਤਲਵਾਰਾਂ ਨੇ। ਸੋ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਹਾਂ, ਸਵਾਲ ਕਰੋ amritpal singh ਤੇ, ਤੁਸੀਂ ਆਲੋਚਨਾ ਕਰੋ, ਜੋ ਕਰਨਾ ਕਰੋ ਯਾਰ, ਤੁਹਾਨੂੰ ਕੌਣ ਰੋਕਦਾ? ਪੁੱਛੋ ਉਹਨਾਂ ਨੇ ਜਿੱਤ ਕੇ ਕੀ ਕਰਨਾ, ਲਿਖੋ, ਲੇਖ ਲਿਖ ਲਓ, ਜੋ ਵੀ ਆ, ਕਿੰਤੂ ਪਰੰਤੂ ਕਿੰਨੇ ਚੱਲਦੇ ਪਏ ਨੇ ਉਹਨਾਂ ਦੇ ਕਾਂਗਰਸੀ ਪਿਛੋਕੜ ਨੂੰ ਲੈ ਕੇ, ਉਹਦੇ ਚਾਚੇ ਨੂੰ ਲੈ ਕੇ ਕਿੰਨੇ ਸਵਾਲ ਹੋ ਰਹੇ ਨੇ। ਕਰੋ, ਉਹ ਠੀਕ ਆ, ਆਲੋਚਨਾ ਹੋਣੀ ਚਾਹੀਦੀ ਹੈ, ਪਰ ਇੱਕ ਝੂਠ ਪਲਾਂਟ ਕਰਦੇ ਏਡੇ ਅਦਾਰੇ ਠੀਕ ਨਹੀਂ ਲੱਗਦੇ। ਮਾਫ ਕਰਨਾ, ਇਹ ਸਾਨੂੰ ਅੱਕ ਚੱਬਣਾ ਪੈਂਦਾ ਬਈ ਇਸ ਤਰ੍ਹਾਂ ਇਹ ਡਿਊਟੀ ਜਿਹੜੀ ਹੈ ਆਪਾਂ ਠੀਕ ਢੰਗ ਨਾਲ ਨਹੀਂ ਨਿਭਾ ਰਹੇ ਹੁੰਦੇ ਜਦੋਂ, ਤਾਂ ਉਹਨੂੰ ਥੋੜ੍ਹਾ ਜਿਹਾ ਮੋੜਾ ਦੇਣ ਦੀ ਲੋੜ ਹੁੰਦੀ ਹੈ।
ਜੀ ਬਿਲਕੁਲ। ਜੀ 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 ਬਿਲਕੁਲ। ਫਿਰ ਉਹਦੇ ਵਿੱਚ ਕੋਈ ਵੀ ਜਗ੍ਹਾ ਦਾ ਨਾਂ ਨਹੀਂ, ਕੋਈ ਕਿਸੇ ਦਾ ਨਾਂ ਹੀ ਨਹੀਂ ਪਾਇਆ ਹੋਇਆ, ਈਵਨ ਬਿਨਾਂ ਨਾਂ ਤੋਂ ਕੰਮ ਚੱਲਿਆ ਬਸ, ਕਿ ਜਿਹੜਾ ਆਪਾਂ ਗੱਲ ਕਰ ਹੀ ਦਿੱਤੀ ਆਲਮੋਸਟ ਸਾਰੀ ਜੀ।
ਜੀ ਬਿਲਕੁਲ, ਕੋਈ ਘਟਨਾ ਦਾ ਜ਼ਿਕਰ ਨਹੀਂ ਹੈ, ਕਿਸੇ ਮੈਡੀਕਲ ਦੀ ਪੁਸ਼ਟੀ ਨਹੀਂ ਹੈ ਕਿ ਕਿਹਨੂੰ ਸੱਟਾਂ ਲੱਗੀਆਂ।
ਜੀ ਜੀ
ਜਦ ਤੱਕ ਕੋਈ ਬੰਦਾ ਹਸਪਤਾਲ 'ਚ ਦਾਖਲ ਨਹੀਂ ਹੁੰਦਾ, ਆਪਾਂ ਉਹਨੂੰ ਜ਼ਖਮੀਆਂ 'ਚ ਨਹੀਂ ਗਿਣਦੇ,
ਜੀ
ਆਪਾਂ ਉਹਨੂੰ ਉਦੋਂ ਤੱਕ ਅਫੀਸ਼ੀਅਲੀ ਜ਼ਖਮੀਆਂ 'ਚ ਨਹੀਂ ਗਿਣਦੇ ਕਿ ਯਾਰ ਹਾਂ, ਉਹ ਆਪਾਂ ਕਹਿੰਦੇ ਨੇ ਕਿ ਘਟਨਾ ਤੇ ਬਈ ਇੰਨੀ ਆਹ ਖਬਰ ਹੈ ਕਿ ਜ਼ਖਮੀ ਹੋਇਆ, ਪਰ ਹਸਪਤਾਲ 'ਚ ਪੁੱਜਣ ਤੇ ਪਤਾ ਲੱਗਦਾ ਨਾ ਕਿ ਅਧਿਕਾਰਤ ਤੌਰ ਤੇ ਕਿੰਨੇ ਬੰਦੇ ਜ਼ਖਮੀ ਹੋਏ ਆ ਤੇ ਕਿੰਨੇ ਬੰਦੇ ਜਿਹੜੇ ਉਹ ਗਿਣੇ ਜਾਂਦੇ ਆ।
ਜੀ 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 ਜੀ
ਘਰ 'ਚ ਕੋਈ ਪਿਆ ਤਾਂ ਆਪਾਂ ਥੋੜ੍ਹੀ ਗਿਣਾਂਗੇ ਉਹਨੂੰ।
ਜੀ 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 ਜੀ। ਪਰਮਜੀਤ ਜੀ, ਚਲੋ ਧੰਨਵਾਦ ਤੁਹਾਡਾ ਜੀ। ਕਹਿੰਦੇ ਕਿ ਥੋੜ੍ਹਾ ਬਹੁਤ ਖਬਰ ਬਾਰੇ ਜੋ ਜਾਣਕਾਰੀ ਮਿਲਦੀ ਹੈ ਉਹ ਤੁਹਾਡੇ ਤੋਂ ਆ ਕੇ ਪਤਾ ਲੱਗਦਾ ਜੀ। ਚਲੋ ਮਿਹਰਬਾਨੀ ਜੀ। ਤਾਂ ਉੱਪਰਲੇ ਪਾਸੇ ਇੱਕ ਵੀਰ ਆ ਗਏ, ਕਹਿੰਦੇ ਕਿ ਮੈਂ ਤਰਨ ਤਾਰਨ ਤੋਂ ਆ ਜੀ, ਕਹਿੰਦੇ ਕਿ ਬਾਈ ਫੇਕ ਆ ਜੀ। ਅਸੀਂ ਤਾਂ ਬਿਲਕੁਲ ਬਾਈ ਉਹਦਾ ਵਰਕਾ ਹੀ ਪਾੜ ਦਿੱਤਾ, ਫਰਲਾ ਹੀ ਪਾੜ ਦਿੱਤਾ ਕਿ ਬਾਈ ਬਿਲਕੁਲ ਹੀ ਫੇਕ ਆ।
ਨਹੀਂ ਨਹੀਂ, ਅਸੀਂ ਕਿਸੇ ਦੀ ਖਬਰ ਨੂੰ, ਦੇਖੋ ਸਰ, ਸਾਡਾ ਕੰਮ ਕਰਨ ਦਾ ਇਹੀ ਹੈ ਕਿ ਅਸੀਂ ਉਹਨਾਂ ਦੀ ਖਬਰ ਨੂੰ ਰੱਦ ਨਹੀਂ ਕੀਤਾ, ਪੜਚੋਲ ਕੀਤੀ ਆ।
ਜੀ ਜੀ
ਪੜਚੋਲ ਕਰਕੇ ਸਿਰਫ ਘੰਟਾ ਕੁ ਲੱਗਾ ਹੋਊਗਾ, ਅੱਧਾ ਘੰਟਾ, ਉਹਦੇ ਵਿੱਚ ਨਿਤਾਰਾ ਹੋ ਗਿਆ।
ਜੀ।
ਤੇ ਜੇ ਕਾਪੀ ਪੇਸਟ ਕਰਨ ਵਾਲੇ, ਚਲੋ ਇੱਕ ਨੇ ਪਲਾਂਟ ਕੀਤੀ ਆ, ਦੂਸਰਾ ਚੱਕ ਕੇ ਉੱਥੇ ਚੇਪ ਰਿਹਾ, ਜੇ ਉਹ 15-20 ਮਿੰਟ ਕੱਢ ਕੇ ਖਬਰ ਤੇ ਵਰਕਆਊਟ ਕਰ ਲੈਂਦਾ ਤਾਂ ਉਹਨੂੰ ਵੀ ਪਤਾ ਲੱਗ ਜਾਣਾ ਸੀ। ਅਸੀਂ ਵੀ ਤਾਂ ਸਾਰੇ ਨੰਬਰ ਹਾਸਲ ਕਰ ਲਏ ਨਾ।
ਉਲਟਾ ਉਸ ਪੱਤਰਕਾਰ ਨੇ, ਭਾਸਕਰ ਵਾਲੇ ਨੇ ਅੱਗੇ ਇੱਕ ਹੋਰ ਦਾ ਨਾਮ ਲੈ ਦਿੱਤਾ ਕਿ ਇੱਕ ਫਲਾਣੀ ਵੈਬਸਾਈਟ ਤੇ ਚੱਲੀ ਹੈ ਜੀ।
ਓ ਹੋ ਹੋ ਹੋ,
ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ, ਕਹਿੰਦੇ ਕਿ ਬਈ ਸਾਡੇ ਕੋਲ ਤਾਂ ਕੋਈ ਖਬਰ ਆਈ ਤਾਂ ਨਹੀਂ, ਬਟ ਫਿਰ ਵੀ ਮੈਂ ਧਿਆਨ 'ਚ ਦੇਖ ਲੈਣਾ। ਮੈਂ ਕਿਹਾ ਵੀ ਤੁਹਾਡੀ, ਉਹ ਕਹਿੰਦੇ ਤੁਹਾਡਾ ਨਾਂ ਲਾ ਰਹੇ
ਗਾਂ ਦੀ ਗਾਂ। ਇਹਦਾ ਮਤਲਬ ਇਹ ਹੈ ਕਿ ਤੁਸੀਂ ਚੱਕ ਚੱਕ ਕੇ ਇੱਕ ਦੂਜੇ ਤੋਂ ਹੀ ਖਬਰਾਂ ਵੰਡੀ ਜਾ ਰਹੇ ਹੋ।
ਆ। ਮਤਲਬ ਇਹ ਹੈ ਗੱਲ ਕਿ ਬਾਈ ਸਾਹਮਣੇ ਲਾਈਨ ਬਣੀ ਆ, ਮਗਰੇ ਮਗਰੇ ਤੁਸੀਂ ਤੁਰੇ ਜਾਂਦੇ ਹੋਗੇ।
ਕੋਈ ਤਸਦੀਕ ਤਾਂ ਕਰੋ ਨਾ, ਘੱਟੋ ਘੱਟ ਵਰਸ਼ਨ ਤਾਂ ਲੈ ਕੇ ਵਿੱਚ ਅਪਡੇਟ ਕਰ ਦਿਓ ਨਾ। ਜੇ ਕਿਤੋਂ ਖਬਰ ਮਿਲਦੀ ਹੈ, ਚਲੋ ਖਬਰ ਜਿਹੜੀ ਆ ਜਦੋਂ ਜਨਤਕ ਹੋ ਜਾਂਦੀ ਆ, ਉਹ ਇੱਕ ਤਰ੍ਹਾਂ ਨਾਲ ਪ੍ਰਾਪਰਟੀ ਜਨਤਾ ਦੀ ਬਣ ਹੀ ਜਾਂਦੀ ਆ।
ਜੀ
ਪਰ ਜਦੋਂ ਤੁਸੀਂ ਕੋਈ ਉਹਦਾ ਕੋਈ ਫੋਲੋ ਅਪ ਕਰਨਾ ਹੈ, ਕੋਈ ਉਹਦੇ 'ਚ ਵਿਸ਼ਲੇਸ਼ਣ ਜੋੜਨਾ ਹੈ, ਤਾਂ ਜਿੱਥੇ ਤੁਹਾਨੂੰ ਜ਼ਰੂਰਤ ਲੱਗਦੀ ਹੈ ਤੁਸੀਂ ਉਹਨੂੰ ਅਪਡੇਟ ਵੀ ਕਰ ਲਓ।
ਜੀ ਜੀ ਜੀ।